o 이 iya, ਦੇ ਸੇਵ ਕਰ ਰਹੇ ਆ ਜਿਹੜੀ ਵੀ ਕੋਈ ਨੁਕਸਾਨ ਹੈ ਜੋ ਇਤਿਹਾਸਿਕ ਚੀਜ਼ ਹੈ ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ ਸੋ ਹਰ ਚੀਜ਼ ਨੂੰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਪੂਰੇ ਮਨ ਦੇ ਨਾਲ ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਲਵੇੜਾਂਗੇ ਸੰਗਤ ਸਾਹਿਬ ਜੀ ਤੋਂ ਵੀ ਤੱਤ ਨਾਲ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹਰ ਦੇਸ਼ ਸੰਬੰਧਿਤ ਤਿਹਾਰ ਉਤੇ ਜਿਹ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ ਅਸੀਂ ਜਿੰਨਾ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਵੀ ਤੌਰ ਤੇ ਬਹੁਤ ਜੁੜੇ ਹੋਏ ਨੇ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੇ ਫਰਜ਼ ਜਿਹੜਾ ਉਹ ਨਭਾਇਆ ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਜਰੂਰ ਹਰ ਚੀਜ਼ ਉੱਤੇ ਆਪਣਾ ਫਰਜ ਲਵਾਵਾ ਰਿਸੀਂਟਰ ਟੂਰਿਜ਼ਮ ਵਿਭਾਗ ਵਾਲੇ ਸਾਡੇ ਦੱਸ ਰਹੇ ਨੇ ਕਿ ਹੁਣੇ ਅਸੀਂ 25 ਕਰੋੜ ਰੁਪਏ ਜਿਹੜਾ ਸੈਕਸ਼ਨ ਹੋਇਆ ਜਲਦੀ ਜਿਹੜਾ ਇਹ ਤੇ ਕੋਈ ਅਸੀਂ ਕੋਈ ਅਸਰ ਨਹੀਂ ਛੱਡਾਂਗੇ ਮੈਂ ਪੰਜ ਪਿਆਰ ਉਹਦੇ ਛੋਟੇ ਖਰਚੇ ਦੀ ਕਾਜੀ ਵੀ ਬੋਲਦਾ ਨਹੀਂ ਹੈ ਆਪਣੇ ਆਪਣੇ ਅੰਦਰ ਹੀ ਹੋਣਾ ਨਾ ਇੱਥੇ ਚੀਜ਼ਾਂ ਗੁਰਦਾਰੇ ਸਾਹਮਣੇ ਅਸੀਂ ਹਫ਼ਤੇ ਹਫ਼ਤੇ ਦੇ ਅੰਦਰ ਬੜੀ ਓਪੀ ਹੈ ਜੀ ਸੁਧਾਰ ਹੋਣਾ ਹੈ ਹਫ਼ਤੇ ਦੇ ਅੰਦਰ ਲੱਗ ਜਾਣਗੇ ਹਫ਼ਤੇ ਦੇ ਅੰਦਰ ਹਾਂਜੀ ਲਾਹੀ ਜਾਂਚ ਐਨਕੁਆਰੀ ਅਸੀਂ ਕਰ ਰਹੇ ਹਾਂ ਕਿ ਕਿੱਥੇ ਕਮੀ ਹੈ ਤੇ ਜਿਹੜੀ ਵੀ ਚੀਜ਼ ਹੈ ਉਹਨੂੰ ਗੌਰ ਕਰਕੇ ਕਰਾਂਗੇ ਕੋਈ ਇੱਥੇ ਕਮੀ ਨਹੀਂ ਰਹਿੰਦੋਂ ਸਾਡੀ ਜ਼ਿੰਮੇਵਾਰੀ ਬੰਦੀ ਜਿਸ ਨੇ ਭਗਤ ਰਵਦਾਸ ਮੇਨ 오 보이가 ਹਰ ਇੱਕ ਨੂੰ ਅਸੀਂ ਸੇਵ ਕਰ ਰਹੇ ਹਾਂ ਜਿਹੜੀ ਵੀ ਕੋਈ ਨੁਕਸਾਨ ਹੈ ਜੋ ਇਤਿਹਾਸਿਕ ਚੀਜ਼ ਹੈ ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਵੀ ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ ਸੋ ਹਰ ਚੀਜ਼ ਨੂੰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਪੂਰੇ ਮਨ ਦੇ ਨਾਲ ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਨਿਭਾਣਾ ਅਲਰੇਡੀ ਜੀ ਸੀਰਗਨ ਕੋਲ ਸੰਗਤ ਅਨੰਤਪੁਰ ਸਾਹਿਬ ਜੀ ਕੋਲ ਬੇਤਕਾ ਸਿਨਾਰ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਰ ਦੇਨ ਸੰਮੀਲੇ ਤੇ ਹਾਲ ਉਤੇ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ ਅਸੀਂ ਜਿੰਨਾ ਪੰਜਾਬ ਸਰਕਾਰ ਵੱਲੋਂ ਕਮੰਡੀ ਸਾਹਿਬ ਵੀ ਤੌਰ ਤੇ ਬਹੁਤ ਜੁੜੇ ਹੋਏ ਨੇ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੇ ਫਰਜ਼ ਜਿਹੜਾ ਉਹ ਨਭਾਇਆ ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਜਰੂਰ ਹਰ ਚੀਜ਼ ਉੱਤੇ ਆਪਣਾ ਫਰਜ਼ ਲਵਾਵਾਂਗੇ ਰੀਸੈਂਟਰ ਜ਼ੰਮ ਵਿਭਾਗ ਵਾਲੇ ਸਾਡੇ ਦੱਸ ਰਹੇ ਨੇ ਕਿ ਹੁਣੇ ਅਸੀਂ 25 ਕਰੋੜ ਰੁਪਏ ਜਿਹੜਾ ਸੈਕਸ਼ਨ ਹੋਇਆ ਜਲਦੀ ਜਿਹੜਾ ਇਹ ਤੇ ਕੋਈ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਜੀ ਮੈਂ 5 ਪੰਜ ਕਰੋੜ ਦਾ ਛੋਟੇ ਖਰਚੇ ਦੀ ਕਟੀ ਵੀ ਬਹੁਤਾ ਨਹੀਂ ਹੈ ਆਪਣੇ ਆਪਣੇ ਅੰਦਰ ਹੀ ਆਉਣਾ ਨਾ ਇੱਥੇ ਚੀਜ਼ ਦਾ ਗੁਰਦਾਰੇ ਸਾਹਮਣੇ ਅਸੀਂ ਹਫ਼ਤੇ ਹਫ਼ਤੇ ਦੇ ਅੰਦਰ ਬੜੀ ਓਪੀ ਹੈ ਜੀ ਸਧਾਰੂਆਂ ਨੂੰ ਆਉਣਾ ਹਫ਼ਤੇ ਦੇ ਅੰਦਰ ਲੱਗ ਜਾਣਗੇ ਹਫ਼ਤੇ ਦੇ ਅੰਦਰ ਲੱਗਣਗੇ ਥੈਂਕ ਯੂ ਹਾਂ ਜੀ ਲਾਈ ਜਾਂਚ ਐਨਕੁਆਰੀ ਅਸੀਂ ਕਰ ਰਹੇ ਹਾਂ ਕਿ ਕਿੱਥੇ ਕਮੀ ਹੈ ਤੇ ਜਿਹੜੀ ਵੀ ਚੀਜ਼ ਉਹਨੂੰ ਗੌਰ ਕਰਕੇ ਕਰਾਂਗੇ ਕੋਈ ਇੱਥੇ ਕਮੀ ਨਹੀਂ ਰਹਿਣ ਦਵਾਂਗੇ ਸਾਡੀ ਜ਼ਿੰਮੇਵਾਰੀ ਬੰਦੀ ਇਸ ਵਿੱਚ ਭਗਤ ਦੇ ਬਦਾ ਉਸ